ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਜੀ ਵੱਟਾਂ ਵਾਲੀ ਦਸਤਾਰ, ਜਿਸ ਦੀ ਲੈਂਥ ਹੈ ਜੀ ਅੱਠ ਮੀਟਰ, ਰੂਬੀਆ ਵੈਲ ਕਪੜਾ। ਤੇ ਇਸ ਵੱਟਾਂ ਵਾਲੀ ਦਸਤਾਰ 'ਚ ਆਪਾਂ ਕਰਾਂਗੇ ਲਾਸਟ ਵਾਲਾ ਲੜ ਮੋਟਾ ਤੇ ਉਹਨੂੰ ਥ੍ਰੀ ਡੀ ਕਰਕੇ ਲਗਾਵਾਂਗੇ। ਪਹਿਲਾ ਲੜ ਰੱਖ ਕੇ ਲਿਆਂਦਾ ਆਪਾਂ, ਪਹਿਲੇ ਲੜ ਦੇ ਹੁਣ ਥੋੜ੍ਹੇ ਜਿਹੇ ਵੱਟ ਬਣਾਵਾਂਗੇ। ਹਰੇਕ ਪੱਲੇ ਤੁਸੀਂ ਵੱਟ ਬਣਾਉਣ ਲੱਗੇ ਇਹ ਚੈੱਕ ਕਰਨਾ ਕਿ ਆਪਣਾ ਖੁੱਲ੍ਹਿਆ ਪਾਸਾ ਆਪਣੀ ਅੱਖ ਵਾਲੀ ਸਾਈਡ ਹੋਵੇ ਤੇ ਬੰਦ ਵਾਲਾ ਪਾਸਾ ਆਪਣੇ ਕੰਨ ਵਾਲੀ ਸਾਈਡ ਹੋਵੇ। ਹੁਣ ਆਪਾਂ ਪਹਿਲਾ ਪੱਲਾ ਖੋਲ੍ਹ ਕੇ ਇੱਧਰੋਂ ਵੱਟ ਬਣਾਵਾਂਗੇ। ਦੋਨੋਂ ਪਾਸੋਂ ਚੰਗੀ ਤਰ੍ਹਾਂ ਵੱਟ ਖੋਲ੍ਹ ਲੈਣੇ ਆ। ਸੈੱਟ ਕਰਕੇ ਆਪਣੇ ਸੈਂਟਰ 'ਚੋਂ ਥੋੜ੍ਹਾ ਜਿਹਾ ਸਾਈਡ 'ਤੇ ਲੜ ਕਰਕੇ ਲਗਾਵਾਂਗੇ ਆਪਾਂ। ਪਿੱਛੋਂ ਥੋੜ੍ਹਾ ਫੋਲਡ ਕਰਕੇ ਵੱਟ ਇਕੱਠੇ ਕਰਕੇ ਰੱਖਤੇ ਤੇ ਹੁਣ ਆਪਾਂ ਥੱਲੋਂ ਦੀ ਵੱਟ ਆ ਕੇ ਖੋਲ੍ਹਾਂਗੇ। ਇੱਧਰੋਂ ਤੁਸੀਂ ਇਹਦੀ ਚੱਕ ਕੇ ਵੱਟ ਇੱਦਾਂ ਖੋਲ੍ਹ ਸਕਦੇ ਹੋ। ਜਦੋਂ ਆਪਾਂ ਵੱਟ ਬਣਾਉਂਦੇ ਹਾਂ, ਇੱਕ ਦੂਜੇ ਦੇ ਅੰਦਰ ਕੋਈ ਵੱਟ ਚੱਲ ਜਾਂਦਾ ਵਾ। ਜਦੋਂ ਆਪਾਂ ਲੜ ਨੂੰ ਸੈੱਟ ਕਰਕੇ ਲਿਆਉਣਾ ਤੇ ਜਦੋਂ ਇੱਧਰ ਲਗਾਉਣਾ, ਫਿਨਿਸ਼ਿੰਗ ਕਰਨੀ ਉਹਦੀ, ਉਹਨੂੰ ਆਪਾਂ ਵੱਟ ਖੋਲ੍ਹ ਕੇ ਕਰਾਂਗੇ। ਹੁਣ ਆ ਗਿਆ ਜੀ ਦੂਜਾ ਲੜ। ਦੂਜਾ ਲੜ ਵੀ ਆਪਾਂ ਸਿਰ ਦੇ ਸੈਂਟਰ ਤੋਂ ਲੈ ਕੇ ਆਉਣਾ ਵਾ, ਜਿੱਧਰ ਪਹਿਲੇ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਨੀਚੇ। ਨਾਲ ਨਾਲ ਹੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਸੈੱਟ ਕਰਦੇ ਹੋਏ ਸਾਫ਼ ਕਰਕੇ ਲੈ ਕੇ ਆਉਣਾ ਵਾ। ਇੱਧਰ ਆ ਕੇ ਤੁਸੀਂ ਚੈੱਕ ਕਰਨੇ ਆ ਕਿ ਆਪਣੇ ਦੋਨੋਂ ਪੱਲੇ ਖੁੱਲ੍ਹੇ ਵਾਲੇ ਸਾਈਡ ਨੀਚੇ ਹੈਗੀ ਹੈ ਨਾ, ਜਾਂ ਉੱਪਰ ਵਾਲੀ ਸਾਈਡ ਤਾਂ ਨਹੀਂ ਹੈਗੀ। ਇੱਧਰੋਂ ਦੀ ਹੁਣ ਆਪਾਂ ਇੱਕ ਇੱਕ ਪੱਲਾ ਚੱਕ ਕੇ ਵੱਟ ਬਣਾਵਾਂਗੇ। ਤੁਸੀਂ ਉਸ ਹਿਸਾਬ ਨਾਲ ਵੱਟ ਬਣਾਉਣੇ ਆ ਜਿੰਨੇ ਤੁਹਾਡੇ ਕੋਲ ਸਾਂਭ ਹੋ ਜਾਣ, ਮਤਲਬ ਕਿ ਤੁਸੀਂ ਇੱਧਰ ਆ ਕੇ ਸੈੱਟ ਕਰ ਸਕੋ, ਓਨੇ ਕੁ ਤੁਸੀਂ ਇੱਧਰ ਵੱਟ ਕ੍ਰੀਏਟ ਕਰਨੇ ਆ ਆਪਣੀ ਪੱਗ ਵਿੱਚ। ਜਿੰਨੇ ਜ਼ਿਆਦਾ ਤੁਸੀਂ ਵੱਟ ਕ੍ਰੀਏਟ ਕਰੋਗੇ, ਉਨੇ ਤੁਹਾਨੂੰ ਕਰਨੇ ਔਖੇ ਹੋਊਗੇ, ਜਿੰਨੇ ਘੱਟ ਕਰੋਗੇ ਉਨੇ ਤੁਹਾਨੂੰ ਸੌਖੇ ਹੋਊਗੇ। ਹੁਣ ਇੱਧਰ ਆ ਕੇ ਜਦੋਂ ਮੈਂ ਵੱਟ ਆਪਣੇ ਸੈੱਟ ਕਰ ਲਏ ਤੇ ਜਿਹੜੇ ਥੋੜ੍ਹੇ ਅੰਦਰ ਹੋ ਗਏ ਸੀ, ਉਹਨਾਂ ਨੂੰ ਆਪਾਂ ਅੰਗੂਠੇ ਦੀ ਮਦਦ ਨਾਲ ਚੁਣ ਚੁਣ ਕੇ ਕੱਢ ਲਿਆ ਬਾਹਰੋਂ। ਹੁਣ ਜਿੱਥੇ ਆਪਣੇ ਪਹਿਲੇ ਲੜ ਦੇ ਵੱਟ ਖਤਮ ਹੁੰਦੇ ਸੀ, ਆਪਾਂ ਉੱਧਰ ਇਹਨੂੰ ਲਗਾਵਾਂਗੇ। ਇੱਦਾਂ ਆਪਾਂ ਹਰੇਕ ਲੜ ਦੇ ਵਿੱਚ ਕਰਾਂਗੇ। ਜਿੱਥੇ ਆਪਣੇ ਪਹਿਲੇ ਲੜ ਦੇ ਵੱਟ ਖਤਮ ਹੁੰਦੇ ਹੋਗੇ, ਉਸ ਦੇ ਉੱਪਰ ਆਪਾਂ ਅਗਲਾ ਲੜ ਲਗਾਵਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਲਗਾ ਦਈਏ। ਤੇ ਜਦੋਂ ਆਪਾਂ ਪੱਲਾ ਪੂਰਾ ਲਗਾ ਦੇਣਾ, ਤੁਸੀਂ ਇੱਕ ਵਾਰੀ ਜਦੋਂ ਉੱਪਰੋਂ ਹੱਥ ਫੇਰਿਆ ਨਾ, ਤੇ ਤੁਹਾਡੇ ਸਾਰੇ ਵੱਟ ਬਹਿ ਜਾਣੇ ਆ ਤੇ ਉੱਧਰੋਂ ਦੀ ਪੱਗ ਤੁਹਾਡੀ ਟਾਈਟ ਹੋ ਕੇ ਪਿੱਛੋਂ ਦੀ ਜਾਊਗੀ। ਹੁਣ ਪਿੱਛੋਂ ਦਾ ਆਪਾਂ ਪਿੰਚ ਕਰਕੇ ਲਿਆਂਦਾ, ਫਿਰ ਜਿੱਥੇ ਆਪਾਂ ਪਹਿਲੇ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਨੀਚੇ ਸਾਫ਼ ਕਰਕੇ ਨਾਲ ਹੀ ਲੈ ਕੇ ਆਂਦਾ। ਹੁਣ ਇੱਧਰ ਆ ਕੇ ਫਿਰ ਆਪਾਂ ਆਹੀ ਚੀਜ਼ ਦੇਖਣੀ ਆ ਕਿ ਨੀਚੇ ਵਾਲੇ ਪਾਸੇ ਆਪਣਾ ਖੁੱਲ੍ਹਾ ਪੱਲਾ ਆਵੇ ਤੇ ਉੱਪਰ ਵਾਲੇ ਪਾਸੇ ਬੰਦ ਪੱਲਾ ਆਵੇ। ਹੁਣ ਇੱਧਰ ਦੀ ਆਪਾਂ ਚੱਕ ਕੇ ਵੱਟ ਬਣਾਵਾਂਗੇ। ਤੇ ਜਿਹੜਾ ਇਹ ਵੱਟਾਂ ਵਾਲਾ ਲੜ ਜਦੋਂ ਆਪਾਂ ਇੱਥੋਂ ਇਕੱਠਾ ਕਰਦੇ ਹਾਂ, ਇਹ ਆਪਣਾ ਸੈਕਿੰਡ ਭਰਵੱਟਾ ਹੈ ਨਾ, ਜਿੱਧਰ ਆਪਣਾ ਭਰਵੱਟਾ ਖਾਲੀ ਆ, ਉਹਦੇ ਸੇਧ 'ਤੇ ਸਿੱਧਾ ਉੱਪਰ ਪਿੰਚ ਕਰਕੇ ਲਗਾਉਣਾ ਹੁੰਦਾ ਵਾ। ਤੇ ਇਸ ਗੱਲ ਦਾ ਧਿਆਨ ਰੱਖਣਾ ਵਾ ਕਿ ਆਪਾਂ ਇਹ ਗਲਤੀ ਨਾ ਕਰੀਏ ਵਾਰ-ਵਾਰ ਹਰੇਕ ਪੱਗ ਦੇ ਵਿੱਚ। ਹੁਣ ਦੇਖੋ, ਜਿਹੜੇ ਆਪਣੇ ਵੱਟ ਅੰਦਰ ਨੂੰ ਹੋ ਗਏ ਸੀ, ਆਪਾਂ ਥੋੜ੍ਹੇ ਜਿਹੇ ਉਹਨੂੰ ਚੁੰਡੀ ਭਰ ਕੇ ਬਾਹਰ ਨੂੰ ਕੱਢ ਲੈਂਦੇ ਹਾਂ ਤੇ ਉਹ ਵੱਟ ਜਿਹੜਾ ਆਪਣਾ ਬਾਹਰ ਨੂੰ ਆ ਜਾਣਾ। ਹੁਣ ਜਿੱਧਰ ਆਪਣੇ ਪਹਿਲੇ ਲੜ ਦੇ ਵੱਟ ਖਤਮ ਹੁੰਦੇ ਸੀਗੇ, ਉਸ ਤੋਂ ਆਪਾਂ ਉੱਪਰ ਇਹ ਲੜ ਲਗਾ ਦਾਂਗੇ।
ਆਪਣਾ ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਤੁਸੀਂ ਹਰੇਕ ਲੜ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲਾ ਕੇ ਸੈੱਟ ਕਰੋਗੇ, ਤੁਹਾਡਾ ਬਾਅਦ ਵਿੱਚ ਲਾਸਟ ਵਿੱਚ ਤੁਹਾਨੂੰ ਸੈੱਟ ਕਰਨ ਨੂੰ ਇੰਨੀ ਲੋੜ ਨਹੀਂ ਪੈਣੀ। ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸੈੱਟ ਕਰਕੇ ਇੱਦਾਂ ਘੁੰਮ ਗਏ ਆਪਾਂ, ਪਿੱਛੋਂ ਪਿੰਚ ਕਰਕੇ। ਹੁਣ ਆ ਜੀ ਆਪਣਾ ਚੌਥਾ ਲੜ, ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਥੱਲੇ ਰੱਖਿਆ ਅਤੇ ਸੈੱਟ ਕਰਦੇ ਹੋਏ ਨਾਲ ਹੀ ਲਿਆਏ। ਤੁਹਾਨੂੰ ਜਦੋਂ ਤੁਸੀਂ ਪੱਗ ਬੰਨ੍ਹਣ ਲੱਗ ਗਏ, ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਪਤਾ ਲੱਗ ਜਾਣਾ ਕਿ ਆਪਣੇ ਉੱਪਰੋਂ ਦੀ ਸ਼ੇਪ ਕਿੱਦਾਂ ਕ੍ਰੀਏਟ ਕਰਨੀ ਆ ਪੱਗ ਦੀ। ਤੁਸੀਂ ਆਪਣੇ ਹੱਥ ਨਾਲ ਹੀ ਬਿਨਾਂ ਦੇਖੇ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਨਹੀਂ ਹੁੰਦੀ, ਤੁਸੀਂ ਨਾਲ ਫਿਰ ਸ਼ੀਸ਼ਾ ਰੱਖ ਸਕਦੇ ਹੋ, ਉਹਦੇ ਨਾਲ ਤੁਸੀਂ ਵਾਰ-ਵਾਰ ਉੱਪਰੋਂ ਚੈੱਕ ਕੇ ਸੈੱਟ ਕਰਕੇ ਦੇਖ ਸਕਦੇ ਹੋ। ਹੁਣ ਇੱਧਰੋਂ ਆ ਗਿਆ ਜੀ ਆਪਣਾ ਚੌਥਾ ਲੜ। ਇਹਦੇ ਵੀ ਆਪਾਂ ਸੇਮ ਉਹੀ ਥਿੰਗ ਦੇਖੀ ਜਿੱਦਾਂ ਪਹਿਲਾਂ ਕੀਤਾ ਸੀਗਾ, ਖੁੱਲ੍ਹਾ ਪਾਸਾ ਥੱਲੇ ਆ ਗਿਆ ਅਤੇ ਇਹਦੇ ਚੱਕ ਕੇ ਵੱਟ ਬਣਾ ਤੇ। ਵੱਟਾਂ ਨੂੰ ਇਕੱਠੇ ਕਰਕੇ ਉਸੇ ਜਗ੍ਹਾ 'ਤੇ ਪਿੰਚ ਕਰਕੇ ਥੋੜ੍ਹਾ ਜਿਹਾ ਅਤੇ ਉੱਪਰੋਂ ਦੀ ਲੜ ਫੋਲਡ ਕਰ ਲਿਆ, ਜਿਹਦੇ ਨਾਲ ਆਪਣੀ ਦਸਤਾਰ ਥੋੜ੍ਹੀ ਬਾਹਰ ਨੂੰ ਸ਼ੇਪ ਆਊਗੀ, ਬੈਠਵੀਂ ਬੈਠਵੀਂ ਨਹੀਂ ਆਊਗੀ। ਹੁਣ ਇੱਧਰ ਆ ਕੇ ਆਪਾਂ ਫਿਰ ਵੱਟ ਖੋਲ੍ਹਾਂਗੇ ਅਤੇ ਇਹ ਵੱਟਾਂ ਵਿੱਚ ਤੁਸੀਂ ਲਾਸਟ ਵਿੱਚ ਦੇਖੋ, ਮੈਂ ਜਦੋਂ ਆਪਣੀ ਸੂਈ ਮਾਰੂੰਗਾ ਨਾ, ਅਤੇ ਇਹ ਵੱਟ ਬਰੀਕ ਹੋ ਜਾਣੇ ਪ੍ਰੋਪਰ। ਇਸ ਕਰਕੇ ਜਿੰਨੇ ਜ਼ਿਆਦਾ ਵੱਟ ਆਪਾਂ ਬਣਾ ਸਕਦੇ ਇਹਦੇ ਵਿੱਚ ਬਣਾਵਾਂਗੇ। ਬਰੀਕ ਵੱਟਾਂ ਵਾਲੀ ਪੱਗ ਆ ਇਹ। ਨਾਲ ਦੀ ਨਾਲ ਆਪਾਂ ਹਰੇਕ ਲੜ ਨੂੰ ਸੈੱਟ ਕਰੀ ਜਾਣਾ ਵਾ। ਹੁਣ ਇਹ ਆਪਣੇ ਚੌਥੇ ਲੜ ਦੇ ਵਿੱਚੋਂ ਸ਼ੇਪ ਆਪਣੀ ਬਣਨੀ ਦਸਤਾਰ ਦੀ ਸ਼ੁਰੂ ਹੋ ਜਾਂਦੀ ਆ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਿੰਚ ਕੀਤਾ ਸੀਗਾ ਹੁਣ ਅਤੇ ਆਪਣੀ ਸ਼ੇਪ ਉੱਧਰ ਥੋੜ੍ਹੀ ਜਿਹੀ ਬਾਹਰ ਨੂੰ ਕੱਢੀ ਸੀ। ਹੁਣ ਪੰਜਵਾਂ ਲੜ ਦੇ ਵਿੱਚ ਆਪਾਂ ਫਿਰ ਉੱਦਾਂ ਕਰਨਾ ਵਾ, ਪਿੱਛੋਂ ਪਿੰਚ ਕਰਕੇ ਉੱਪਰੋਂ ਸਾਫ਼ ਕਰਦੇ ਹੋਏ ਨਾਲ ਲਿਆਉਣਾ ਲੜ ਨੂੰ। ਹੁਣ ਦੇਖੋ, ਮੈਨੂੰ ਇੱਦਾਂ ਆਪਣੇ ਉਂਗਲੀਆਂ ਦੇ ਨਾਲ ਹੀ ਪਤਾ ਲੱਗ ਜਾਂਦਾ ਵਾ ਕਿ ਕਿੰਨੀ ਸਪੇਸ ਰੱਖਣੀ ਆ, ਮੈਂ ਉਸ ਹਿਸਾਬ ਨਾਲ ਹੀ ਸੈੱਟ ਸੈੱਟ ਕਰੀ ਜਾਂਦਾ ਪਹਿਲਾਂ ਹੀ। ਅਤੇ ਜਿਹਨਾਂ ਨੂੰ ਨਹੀਂ ਪਤਾ ਲੱਗਦਾ, ਫਿਰ ਉਹ ਸ਼ੀਸ਼ੇ ਦੀ ਮਦਦ ਨਾਲ ਦੇਖ ਸਕਦੇ ਆ। ਹੁਣ ਇੱਧਰੋਂ ਥੋੜ੍ਹਾ ਜਿਹਾ ਪਿੰਚ ਕਰ ਲਿਆ ਅਤੇ ਜਿਹੜੇ ਵੱਟ ਚੱਕ ਕੇ ਆਪਾਂ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਅਤੇ ਇੱਕ ਨੌ। ਜਿਹੜਾ ਨੌਵਾਂ ਵਾ ਉਹ ਤਾਂ ਅੰਦਰ ਨੂੰ ਹੀ ਆਪਾਂ ਫੋਲਡ ਕਰ ਦੇਣਾ ਅਤੇ ਬਾਕੀ ਇਹਦੇ ਆਪਣੇ ਅੱਠ ਵੱਟ ਬਣ ਗਏ। ਅਤੇ ਇੱਧਰ ਆ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਸੈੱਟ ਕਰਾਂਗੇ, ਖੋਲ੍ਹਾਂਗੇ, ਤਾਂ ਹੀ ਆਪਣੀ ਪੱਗ ਦੇ ਵਿੱਚ ਦੇਖੂਗੇ। ਜੇ ਆਪਾਂ ਇਹਨੂੰ ਇੱਧਰ ਆ ਕੇ ਸੈੱਟ ਨਾ ਕੀਤਾ ਤਾਂ ਜਿਹੜੇ ਵੱਟ ਆ ਉਹ ਅੰਦਰ ਹੀ ਰਹਿ ਜਾਣੇ, ਉਹ ਆਪਣੀ ਦਸਤਾਰ ਦੇ ਵਿੱਚ ਬਾਹਰ ਦਿਖਣੇ ਨਹੀਂ। ਠੀਕ ਹੈ ਜੀ। ਹੁਣ ਦੇਖੋ, ਜਿਹੜੇ ਅੰਦਰ ਨੂੰ ਵੱਟ ਹੋਏ ਚੰਗੀ ਤਰ੍ਹਾਂ ਆਪਾਂ ਸਾਰਿਆਂ ਨੇ ਪਹਿਲਾਂ ਖੋਲ੍ਹ ਲੈਣੇ ਆ ਉਹ ਅੰਦਰੋਂ ਦੀ। ਅੰਗੂਠੇ ਦੀ ਮਦਦ ਨਾਲ ਆਪਾਂ ਬਾਹਰ ਨੂੰ ਕੱਢ ਸਕਦੇ ਉਹਨੂੰ ਚੁੰਡੀ ਭਰ ਕੇ। ਅਤੇ ਬਾਕੀ ਜਿਹੜੀ ਸ਼ੇਪ ਕ੍ਰੀਏਟ ਆ ਆਪਣੀ ਚੌਥੇ ਲੜ ਤੋਂ ਸਟਾਰਟ ਹੋ ਜਾਂਦੀ ਆ। ਜਿਹੜੇ ਮਾੜੇ ਮੋਟੇ ਵੱਟ ਥੱਲੇ ਨੂੰ ਆਉਂਦੇ, ਉਹਨੂੰ ਸਿਲਾਈ ਦੀ ਮਦਦ ਨਾਲ ਸੈੱਟ ਕਰ ਲੈਣਾ। ਉਹ ਜਿਹੜਾ ਵੱਟ ਤੁਹਾਡਾ ਥੱਲੇ ਨੂੰ ਆਉਂਦਾ, ਉਹਦੇ ਉੱਤੇ ਸਿਲਾਈ ਰੱਖ ਕੇ ਉੱਪਰ ਨੂੰ ਮਾੜਾ ਜਿਹਾ ਉਹਨੂੰ ਟਾਈਟ ਕਰ ਦਿਓ ਅਤੇ ਲੜ ਤੁਹਾਡਾ ਉੱਥੇ ਟਿਕ ਜਾਣਾ। ਹੁਣ ਆ ਗਿਆ ਲਾਸਟ ਪੱਲਾ। ਲਾਸਟ ਪੱਲੇ ਦੇ ਨਾਲ ਆਪਾਂ ਇੱਕ ਜੁਆਇੰਟ ਕਰ ਲਿਆ ਉੱਪਰ ਨੂੰ, ਜਿਹਦੇ ਨਾਲ ਆਪਣਾ ਬੇਸ ਤਿਆਰ ਹੋ ਗਿਆ। ਇੱਕ ਪੱਲਾ ਆਪਾਂ ਨੀਚੇ ਰੱਖਿਆ, ਇੱਕ ਪੱਲਾ ਆਪਾਂ ਨਾਲ ਉੱਪਰ ਜੁਆਇੰਟ ਕਰਤਾ। ਹੁਣ ਇੱਧਰੋਂ ਦੀ ਆ ਕੇ ਇੱਕ ਪਿੰਚ ਕਰਾਂਗੇ, ਫਿਰ ਉਹਨੂੰ ਉੱਪਰੋਂ ਦੀ ਪਿੰਚ ਕਰਕੇ ਇੱਧਰੋਂ ਦੀ ਲੜ ਆਪਾਂ ਕਰਨਾ ਥ੍ਰੀ ਡੀ, ਤਾਂ ਇਹਨੂੰ ਆਪਾਂ ਜ਼ਿਆਦਾ ਮੋਟਾ ਕਰਕੇ ਲਗਾਵਾਂਗੇ। ਮੋਟਾ ਕਰਕੇ ਲੜ ਇੱਦੀ ਉੱਪਰੋਂ ਜਿੱਥੇ ਸਪੇਸ ਆਪਣੀ ਮੇਨਟੇਨ ਹੁੰਦੀ ਆ, ਸੈੱਟ ਕਰਕੇ ਸਾਫ਼ ਕਰਕੇ ਚੰਗੀ ਤਰ੍ਹਾਂ ਲਗਾ ਦੇਣਾ। ਅਤੇ ਅਗਰ ਤੁਹਾਡੀ ਜ਼ਿਆਦਾ ਨੋਕ ਬਾਹਰ ਨੂੰ ਆਉਂਦੀ, ਤੁਸੀਂ ਆਪਣੇ ਹੱਥ ਦੀ ਮਦਦ ਨਾਲ ਉੱਥੇ ਰੱਖ ਕੇ ਉਹਨੂੰ ਪ੍ਰੈਸ ਕਰ ਸਕਦੇ ਹੋ। ਹੁਣ ਇੱਧਰੋਂ ਦੀ ਆਪਾਂ ਇਹਨੂੰ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਕੇ ਮੋਟਾ ਕਰਾਂਗੇ ਲੜ ਨੂੰ, ਕਿਉਂਕਿ ਆਪਾਂ ਇਹ ਥ੍ਰੀ ਡੀ ਕਰਨਾ ਵਾ। ਜਿੱਦਾਂ ਥ੍ਰੀ ਡੀ ਆਪਾਂ ਪੱਗ ਬੰਨ੍ਹਦੇ ਹੁੰਦੇ ਹਾਂ, ਸੇਮ ਉੱਦਾਂ ਲਾਸਟ ਲੜ ਆਪਾਂ ਥ੍ਰੀ ਡੀ ਕਰਾਂਗੇ। ਹੁਣ ਆਪਾਂ ਵੱਟ ਕ੍ਰੀਏਟ ਕਰਾਂਗੇ। ਜਿਸ ਹਿਸਾਬ ਨਾਲ ਤੁਸੀਂ ਦੇਖੋ, ਮੈਂ ਵੀਡੀਓ ਵਿੱਚ ਪਾਉਂਦਾ ਪਿਆ ਵੱਟ, ਅਤੇ ਇੱਥੇ ਮੈਂ ਥੋੜ੍ਹੀ ਵੀਡੀਓ ਤੇਜ਼ ਕਰਤੀ ਕਿਉਂਕਿ ਜ਼ਿਆਦਾ ਟਾਈਮ ਲੱਗ ਜਾਣਾ ਸੀ, ਵੀਡੀਓ ਲੌਂਗ ਹੋ ਜਾਣੀ ਸੀ। ਅਤੇ ਜਿੱਦਾਂ ਮੈਂ ਸੂਈ ਮਾਰਦਾ ਪਿਆ ਆਪਣੀ ਦਸਤਾਰ ਦੇ ਵਿੱਚ, ਤੁਸੀਂ ਵੀ ਇੱਦਾਂ ਹੀ ਕਰਨਾ। ਪੂਰੇ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਵੱਟ ਬਣਾ ਲਾਂਗੇ ਬਰੀਕ ਬਰੀਕ ਕਰਕੇ। ਤੁਸੀਂ ਪੱਗ ਪਿੰਨ ਦੇ ਨਾਲ ਵੀ ਇੱਦਾਂ ਕਰ ਸਕਦੇ ਹੋ। ਹੁਣ ਆ ਗਿਆ ਜੀ ਆਪਣਾ ਲਾਸਟ ਪੱਲਾ। ਲਾਸਟ ਪੱਲਾ ਵੀ ਆਪਾਂ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਪੱਲਾ ਅੰਦਰ ਨੂੰ ਕਰਕੇ, ਉੱਪਰੋਂ ਦੀ ਇੱਕ ਪੱਲਾ ਥੱਲੋਂ ਦੀ ਅੰਦਰ ਨੂੰ ਕਰਕੇ ਸੈੱਟ ਕਰਕੇ ਇੱਦਾਂ ਲਗਾ ਲੈਣਾ। ਲਾਸਟ ਪੱਲਾ ਆਪਾਂ ਸਾਫ਼ ਹੀ ਲਗਾਵਾਂਗੇ, ਇਹਦੇ ਵਿੱਚ ਕੋਈ ਵੱਟ ਨਹੀਂ ਪਾਣੇ। ਪੂਰਾ ਸਾਫ਼ ਕਰਕੇ ਅਤੇ ਆਪਣੇ ਸੈਂਟਰ 'ਚ ਜਿੱਥੇ ਆਪਣੀ ਨੋਕ ਬਣਦੀ ਆ ਉੱਥੇ ਇਹਨੂੰ ਲਗਾਵਾਂਗੇ, ਜਿੱਥੇ ਆਪਾਂ ਪਿੰਚ ਕੀਤਾ ਸੀਗਾ। ਮੋਰਨੀ ਲੜ ਮੋੜ ਮੋੜਨ ਤੋਂ ਬਾਅਦ ਜਗ੍ਹਾ ਬਣਾ ਕੇ ਅਤੇ ਉਸ ਜਗ੍ਹਾ 'ਤੇ ਆਪਾਂ ਪਿੰਨ ਲਗਾ ਲਾਂਗੇ। ਪਿੰਨ ਲਗਾ ਕੇ ਅਤੇ ਜਿਹੜੇ ਉੱਪਰ ਨੂੰ ਆਪਾਂ ਪੱਲਾ ਲੈ ਕੇ ਜਾਣਾ ਵਾ ਮੋਰਨੀ ਵਾਲਾ, ਅਤੇ ਥੋੜ੍ਹੇ ਜਿਹੜੇ ਵੱਟ ਵੁੱਟ ਉਹਦੇ ਚੰਗੀ ਤਰ੍ਹਾਂ ਸੈੱਟ ਕਰਕੇ, ਧਾਗਾ ਨਿਕਲਦਾ ਵਾ ਉਹ ਵੀ ਅੰਦਰ ਨੂੰ ਫੋਲਡ ਕਰਕੇ ਫਿਰ ਆਪਾਂ ਪੱਲਾ ਲਗਾਉਣਾ ਕਿ ਆਪਣੀ ਪੱਗ ਦੀ ਗਰੇਸ ਵਧੀਆ ਆਵੇ। ਅਗਰ ਆਪਣੇ ਜਿਹੜਾ ਫਟਿਆ ਵਾਲਾ ਪਾਸਾ ਥੋੜ੍ਹਾ ਜਿਹਾ ਬਾਹਰ ਨਿਕਲ ਜਾਂਦਾ ਅਤੇ ਉਹਦੇ ਨਾਲ ਥੋੜ੍ਹੀ ਲੁੱਕ ਮਰ ਜਾਂਦੀ ਹੈ ਪੱਗ ਦੀ। ਕਹਿਣ ਦਾ ਭਾਵ ਜਿੱਦਾਂ ਹੁਣ ਆਪਾਂ ਇੰਨੀ ਸਫਾਈ ਕਰਕੇ ਪੱਗ ਬੰਨ੍ਹੀ ਆ ਅਤੇ ਥੋੜ੍ਹੀ ਜਿਹੀ ਵੀ ਇੱਦਾਂ ਚੇਂਜ ਹੋ ਜਾਵੇ ਤਾਂ ਉਹ ਫਿਰ ਖਰਾਬ ਜਿਹੀ ਲੱਗਣ ਲੱਗ ਜਾਣੀ। ਹੁਣ ਚੰਗੀ ਤਰ੍ਹਾਂ ਉੱਪਰੋਂ ਜਿੱਦਾਂ ਸੈੱਟ ਕਰ ਲੈਣੀ ਆ। ਵੱਟਾਂ ਜਿਹੜੇ ਆਪਣੇ ਵੱਟ ਢਿੱਲੇ ਹੋ ਗਏ, ਉਹ 'ਤੇ ਪਿੰਨ ਮਾਰ ਕੇ ਅਤੇ ਉਸੇ ਜਗ੍ਹਾ 'ਤੇ ਆਪਾਂ ਪਿੰਨ ਲਗਾ ਦੇਣੀ ਉੱਪਰੋਂ ਦੀ। ਹੁਣ ਸਿਲਾਈ ਨਾਲ ਜਿਹੜੇ ਆਪਣੇ ਮਾੜੇ ਮੋਟੇ ਵੱਟ ਹੈਗੇ ਆ ਉਹਨਾਂ ਨੂੰ ਕੱਢ ਲਈਏ। ਉੱਪਰੋਂ ਜਿਹੜਾ ਤੁਹਾਡਾ ਡੁੰਗ ਪੈ ਜਾਂਦਾ ਨਾ ਇੱਥੇ ਮੋਰਨੀ ਦੇ ਕੋਲ, ਤੁਸੀਂ ਜਿੱਥੇ ਉਹਦੇ ਉਹਦੇ ਬਰਾਬਰ ਉੱਥੋਂ ਸਿਲਾਈ ਪਾ ਕੇ ਅੰਦਰ ਵਾਲਾ ਕੱਪੜਾ ਮੋਰਨੀ ਦੇ ਵਿੱਚ ਥੋੜ੍ਹਾ ਜਿਹਾ ਕਰ ਦਿਓ ਅਤੇ ਜਿਹੜਾ ਤੁਹਾਡਾ ਡੁੰਗ ਆ ਕਲੀਅਰ ਹੋ ਜਾਣਾ। ਹੁਣ ਪਿੱਛੋਂ ਦੀ ਆਪਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ, ਥੋੜ੍ਹੇ ਸ਼ੀਸ਼ੇ ਦੀ ਮਦਦ ਨਾਲ ਆਪਾਂ ਸੈੱਟ ਕਰ ਲੈਣੇ ਆ ਉੱਪਰੋਂ ਦੀ ਪੇਚ। ਬਾਕੀ ਤਾਂ ਸਾਰੇ ਆਪਣੇ ਸੈੱਟ ਹੀ ਸੀ, ਮਾੜੇ ਮੋਟੇ ਆਪਾਂ ਸ਼ੀਸ਼ੇ ਨਾਲ ਸੈੱਟ ਕਰ ਲਏ। ਹੁਣ ਆ ਗਈ ਜੀ ਆਪਣੇ ਵਾਰੀ ਸਿਰ ਢੱਕਣ ਦੀ। ਚੰਗੀ ਤਰ੍ਹਾਂ ਪਹਿਲਾਂ ਪੱਲਾ ਖੋਲ੍ਹ ਕੇ ਦੋਨੋਂ ਸਾਈਡਾਂ ਤੋਂ ਇੱਕ ਪੱਲੇ ਇੱਕ ਪੱਲਾ ਬੰਦ ਆਪਾਂ ਇੱਕ ਸਾਈਡ ਰੱਖਾਂਗੇ ਅਤੇ ਦੋ ਪੱਲੇ ਜਿਹੜੇ ਖੁੱਲ੍ਹੇ ਇੱਕ ਸਾਈਡ ਫਸਾਵਾਂਗੇ, ਤਾਂ ਕਿ ਆਪਣਾ ਜਿਹੜਾ ਨੀਚੇ ਵਾਲਾ ਪੇਸ ਆ ਉਹ ਨਾ ਦਿਖੇ, ਪੱਗ ਵਾਲਾ ਕੱਪੜਾ ਹੀ ਦਿਖੇ ਨੀਚੇ ਵੀ।
ਉੱਪਰੋਂ ਇਹਨੂੰ ਸੈੱਟ ਕਰਕੇ ਪਹਿਲਾਂ ਆਪਣੇ ਹੱਥ ਨਾਲ ਤੁਸੀਂ ਜਿਹੜਾ ਬੇ ਆਪਾਂ ਸਿਰ ਢੱਕਣਾ, ਹੱਥ ਨਾਲ ਇਹਨੂੰ ਸੈੱਟ ਕਰਨਾ ਪਹਿਲਾਂ। ਉਸ ਤੋਂ ਬਾਅਦ ਜੇ ਤੁਸੀਂ ਸਿਲਾਈ ਦੀ ਲੋੜ ਤੁਹਾਨੂੰ ਹੈਗੀ, ਤੁਸੀਂ ਫਿਰ ਉਹ ਯੂਜ਼ ਕਰ ਸਕਦੇ ਹੋ। ਪ੍ਰੋਪਰ ਚੰਗੀ ਤਰੀਕੇ ਨਾਲ ਉੱਪਰੋਂ ਸੈੱਟ ਕਰਕੇ ਤੇ ਪੱਲਾ ਜਿਹੜਾ ਲਾਸਟ ਤੁਸੀਂ ਲੁੱਪੀ ਵਾਲਾ ਲਗਾਉਣਾ ਵਾ, ਇੱਕ ਸਾਈਡ ਤੋਂ ਅੰਦਰ ਨੂੰ ਅੱਧਾ ਫੋਲਡ ਕਰ ਲੈਣਾ, ਦੂਜੀ ਸਾਈਡ ਨੂੰ ਵੀ ਅੰਦਰ ਨੂੰ ਅੱਧਾ ਫੋਲਡ ਕਰ ਲੈਣਾ ਤੇ ਉੱਦਾਂ ਤੁਸੀਂ ਪੱਲਾ ਲਗਾ ਲੈਣਾ। ਹੁਣ ਦੇਖੋ ਜੀ, ਤੁਹਾਡੇ ਸਾਹਮਣੇ ਸਾਰੀ ਦਸਤਾਰ ਬਣ ਕੇ ਰੈਡੀ ਆ। ਹੁਣ ਤੁਹਾਨੂੰ ਸਾਰੀ ਦਸਤਾਰ ਆਪਾਂ ਦਿਖਾਵਾਂਗੇ। ਹੁਣ ਇਹ ਚੈੱਕ ਕਰ ਲਓ ਜੀ ਫਰੰਟ ਤੇ ਲਾਸਟ ਲੜ ਆਪਾਂ ਕੀਤਾ ਇਹਦੇ ਵਿੱਚ ਥ੍ਰੀ ਡੀ। ਹੁਣ ਤੁਸੀਂ ਦੇਖ ਸਕਦੇ ਹੋ ਜਿੱਦਾਂ ਮੈਂ ਸ਼ੇਪ ਆਪਣੀ ਦਸਤਾਰ ਦੀ ਕ੍ਰੀਏਟ ਕੀਤੀ ਆ, ਤੇ ਤੁਸੀਂ ਵੀ ਇੱਦਾਂ ਕ੍ਰੀਏਟ ਕਰ ਸਕਦੇ ਹੋ। ਬਸ ਤੁਹਾਨੂੰ ਪ੍ਰੈਕਟਿਸ ਦੀ ਲੋੜ ਆ, ਬਾਰ-ਬਾਰ ਵੀਡੀਓ ਦੇਖੋ ਤੇ ਪ੍ਰੈਕਟਿਸ ਕਰੋ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਦਿਆ ਕਰੋ, ਆਪਣੇ ਦੋਸਤਾਂ ਤੱਕ ਸ਼ੇਅਰ ਕਰੋ ਜਿਹਨਾਂ ਨੂੰ ਦਸਤਾਰ ਬੰਨ੍ਹਣੀ ਨਹੀਂ ਆਉਂਦੀ। ਇਹ ਚੈੱਕ ਕਰੋ ਜੀ ਬੈਕ ਸਾਈਡ ਦਸਤਾਰ ਦੀ। ਬੇਸ ਦੀ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਮੈਂ, ਠੀਕ ਹੈ ਜੀ। ਬਾਕੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।